ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਜੀ ਆਪਾਂ ਤੁਹਾਨੂੰ ਦੱਸਾਂਗੇ ਜੀ ਅੰਬ ਦਾ ਅਚਾਰ ਪਾਉਣਾ। ਵੈਸੇ ਤਾਂ ਜੀ ਇਹ ਆਪਣੀਆਂ ਬਜ਼ੁਰਗ ਮਾਤਾਵਾਂ ਸਾਰੇ ਹੀ ਪਾ ਲੈਂਦੇ ਹੈਗੇ, ਕੋਈ ਵੱਡੀ ਗੱਲ ਨਹੀਂ, ਪਰ ਕੁਝ ਕੁ ਭੈਣਾਂ ਅਜਿਹੀਆਂ ਹੁੰਦੀਆਂ ਨੇ ਵੀ ਜਿਨ੍ਹਾਂ ਨੇ ਕਦੇ ਅਚਾਰ ਨਹੀਂ ਪਾਇਆ ਹੁੰਦਾ ਜੀ, ਉਹਨਾਂ ਵਾਸਤੇ ਵੀਡੀਓ ਯੂਜ਼ਫੁੱਲ ਹੋ ਸਕਦੀ ਹੈਗੀ। ਤੇ ਨਾਲ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਅਚਾਰ ਕਿੱਦਾਂ ਆਪਾਂ ਰੱਖਣਾ ਗਾ, ਵੀ ਅਚਾਰ ਕਦੇ ਖਰਾਬ ਨਹੀਂ ਹੁੰਦਾ ਜੀ। ਜਿਸ ਤਰ੍ਹਾਂ ਜੀ ਮੈਂ ਦੱਸੂੰਗੀ, ਤੁਸੀਂ ਇਸ ਤਰੀਕੇ ਨੂੰ ਜ਼ਰੂਰ ਇੱਕ ਵਾਰੀ ਅਪਣਾ ਕੇ ਦੇਖਿਓ। ਤੇ ਮੈਂ ਤੁਹਾਨੂੰ ਇਹ ਸਾਰੀਆਂ ਗੱਲਾਂ ਦੱਸੂੰਗੀ, ਨਾਲ ਟਿਪਸ ਦੇਵਾਂਗੀ ਜੀ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਅਚਾਰ ਪਾਉਣਾ। ਪਹਿਲਾਂ ਆਪਾਂ ਅਚਾਰ ਜੀ ਮਤਲਬ ਕਿ ਲੈ ਲਿਆ, 5 ਕਿਲੋ ਅੰਬ ਲਏ ਹੈਗੇ। 5 ਕਿਲੋ ਅੰਬਾਂ ਨੂੰ ਜੀ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ, ਉਹ ਆਪਾਂ ਵੀਡੀਓ ਨਹੀਂ ਬਣਾਈ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ, ਤੇ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ। ਸੁਕਾਉਣ ਤੋਂ ਬਾਅਦ ਆਪਣਾ ਅਚਾਰ ਇਸ ਤਰ੍ਹਾਂ ਹੋ ਗਿਆ, ਚੰਗੀ ਤਰ੍ਹਾਂ ਜਦੋਂ ਸੁਕਾ ਲਿਆ। ਤੇ ਉਸ ਤੋਂ ਬਾਅਦ ਜੀ ਆਪਾਂ ਨੇ ਕਰਨਾ ਗਾ ਜੀ, ਆਪਾਂ ਨੇ ਕੌਲੀ ਕੁ ਨਮਕ ਦੀ ਲੈ ਲਈ, ਵੈਸੇ ਮੈਂ ਤਾਂ ਅੰਦਾਜ਼ੇ ਦੇ ਨਾਲ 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 ਹੀ ਪਾ ਲਿਆ ਸੀ। ਤੇ ਸਾਰੀਆਂ ਫਾੜੀਆਂ ਨੂੰ ਚੰਗੀ ਤਰ੍ਹਾਂ ਲਾਉਣਾ ਹੈਗਾ। ਤੇ ਜਦੋਂ ਚੰਗੀ ਤਰ੍ਹਾਂ ਫਾੜੀਆਂ ਨੂੰ ਲਾ ਕੇ ਜੀ ਆਪਾਂ ਇੱਕ ਬਰਤਮਾਨ ਦੇ ਵਿੱਚ, ਜਿਸ ਤਰ੍ਹਾਂ ਵੀ ਤੁਹਾਡੇ ਕੋਲੇ ਭਾਂਡਾ, ਉਹਦੇ ਵਿੱਚ ਪਾ ਕੇ ਰੱਖ ਦਿਓ ਜੀ। ਤੇ ਇਹਨੂੰ ਆਪਾਂ ਇੱਕ ਦਿਨ ਵਾਸਤੇ ਛੱਡਤਾ ਜੀ, ਤਾਂ ਕਿ ਜਿਹੜਾ ਆਪਣਾ ਮਤਲਬ ਕਿ ਅੰਬ ਦੇ ਫਾੜੀਆਂ ਦੇ ਵਿੱਚੋਂ ਚੰਗੀ ਤਰ੍ਹਾਂ ਪਾਣੀ ਨਿਕਲ ਜੇ, ਤਾਂ ਕਿ ਉੱਲੀ ਨਾ ਲੱਗੇ ਜੀ ਕਿਸੇ ਤਰ੍ਹਾਂ ਦੀ। ਤੇ ਐਸੇ ਤਰ੍ਹਾਂ ਜੀ ਆਪਾਂ ਰਲਾਉਂਦੇ ਰਹਾਂਗੇ ਤੇ ਸਾਰਾ ਮਿਕਸ ਕਰਕੇ ਨਾ ਆਪਾਂ ਇੱਕ ਮਤਲਬ ਕਿ ਆਪਾਂ ਢੋਲੇ ਦੇ ਵਿੱਚ ਪਾਤਾ ਜੀ। ਤੇ ਉਦੋਂ ਬਾਅਦ ਜੀ ਆਪਾਂ ਇਹਨੂੰ ਇੱਕ ਦਿਨ ਵਾਸਤੇ ਛੱਡਤਾ। ਅਗਲੇ ਦਿਨ ਆਪਾਂ ਜੀ ਇਹਨੂੰ ਅਚਾਰ ਨੂੰ ਕੱਢ ਕੇ, ਇਸੇ ਤਰ੍ਹਾਂ ਫਾੜੀਆਂ ਨੂੰ ਕੱਢ ਕੇ ਇੱਕ ਕੱਪੜਾ ਵਿਛਾ ਕੇ ਤੇ ਉਹਦੇ ਉੱਪਰ ਪਾ ਦਾਂਗੇ ਤੇ ਥੋੜ੍ਹੇ ਟਾਈਮ ਲਈ ਉਹਨੂੰ ਸੁਕਾ ਲਾਂਗੇ। ਫਿਰ ਆਪਾਂ ਉਹ 2-3 ਘੰਟੇ ਰੱਖਣ ਤੋਂ ਬਾਅਦ ਜੀ ਇਸ ਤਰ੍ਹਾਂ ਅਚਾਰ ਪਾਉਣ ਲੱਗ ਗਏ ਸੀ ਤੇ 5 ਕਿਲੋ ਬਣਾਉਣ ਲੱਗ ਗਏ ਜੀ। ਤੇ ਆਪਾਂ ਨੇ ਆਹ 200 ਗ੍ਰਾਮ ਮੇਥੇ ਆ ਜੀ, ਇਹਦੇ ਵਿੱਚ ਸੌਂਫ ਹੈ, ਕਲੌਂਜੀ ਹੈਗੀ, ਇਹ ਆਪਾਂ ਮਿਕਸ ਇਸੇ ਤਰ੍ਹਾਂ ਬਾਜ਼ਾਰੋਂ ਲਿਆ, ਤੁਸੀਂ ਅਲੱਗ-ਅਲੱਗ ਲਿਆ ਕੇ ਵੱਧ ਘੱਟ ਵੀ ਪਾ ਸਕਦੇ ਹੋ ਜੇ ਤੁਹਾਨੂੰ ਵਧੀਆ ਲੱਗਦਾ ਗਾ। ਤੇ ਆਪਣੇ ਕੋਲੇ 5 ਕਿਲੋ ਅੰਬ ਦਾ ਅਚਾਰ ਬਣਾਉਣ ਲੱਗੇ ਆ ਜੀ ਆਪਾਂ। ਤੁਸੀਂ ਇਸ ਮੈਜ਼ਰਮੈਂਟ ਨਾਲ ਬਣਾਇਓ ਜੀ, ਚਾਹੇ ਕਿੰਨਾ ਮਰਜ਼ੀ ਬਣਾ ਲਿਓ। ਤੇ ਫਿਰ ਆਪਣੇ ਕੋਲੇ 750 ਗ੍ਰਾਮ ਲੂਣ ਹੈ ਜੀ, ਤੇ 2 ਚਮਚੇ ਹਲਦੀ ਦੇ ਹੈਗੇ ਤੇ 1 ਚਮਚਾ, ਸੌਰੀ, 2 ਚਮਚੇ ਆਪਾਂ ਨੇ ਮਿਰਚ ਦੇ, 1 ਚਮਚਾ ਮਿਰਚ ਦਾ ਪਾਇਆ, 2 ਚਮਚੇ ਹਲਦੀ ਦੇ ਪਾਏ ਹੈਗੇ। ਤੇ ਇਹਨੂੰ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਜੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਇਆ, ਤੁਸੀਂ ਇੱਕ ਬਰਤਨ ਦੇ ਵਿੱਚ ਇਕੱਠਾ ਵੀ ਪਾ ਸਕਦੇ ਹੋਗੇ। ਤੇ ਆਪਾਂ ਨੇ ਥੋੜ੍ਹਾ ਜਿਹਾ ਜੀ ਮਤਲਬ ਕਿ ਸਰ੍ਹੋਂ ਦਾ ਤੇਲ ਪਾਉਣਾ ਗਾ, ਇੰਨਾ ਕੁ ਪਾਉਣਾ ਗਾ ਤਾਂ ਕਿ ਆਪਣਾ ਸਾਰੇ ਮਸਾਲੇ ਫਾੜੀਆਂ ਨੂੰ ਚੰਗੀ ਤਰ੍ਹਾਂ ਲੱਗ ਜਾਣ। ਤੇ ਇਸ ਤਰ੍ਹਾਂ ਮਿਕਸ ਕਰਕੇ ਜੀ ਆਪਾਂ ਇੱਕ ਮਤਲਬ ਜਿਹੜਾ ਆਪਣਾ ਭਾਂਡਾ ਹੈਗਾ ਆਪਣੇ ਕੋਲੇ ਅਚਾਰ ਪਾਉਣ ਵਾਸਤੇ ਬਰਤਨ ਹੈਗਾ ਕਿਸੇ ਤਰ੍ਹਾਂ ਦਾ ਵੀ ਹੈ ਨਾ, ਕੋਈ ਉਹ ਚੀਨੀ ਦਾ ਹੈ, ਚਾਹੇ ਪਲਾਸਟਿਕ ਦਾ, ਕਿੱਦਾਂ ਦਾ ਵੀ ਹੈਗਾ ਗਾ, ਉਸ ਤਰ੍ਹਾਂ ਦਾ ਲੈ ਲਓ ਜੀ ਤੁਸੀਂ। ਉਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਪਾਇਆ ਗਾ ਗੁੜ, ਤੇ ਤੁਸੀਂ ਜਿੱਦਾਂ ਆਪਣਾ ਗੁੜ ਦਾ ਡਲੇ ਆਉਂਦੇ ਆ ਜੀ ਹੈ ਨਾ, ਉਹਨੂੰ ਅੱਧਾ ਵੀ ਪਾ ਸਕਦੇ ਹੋ। ਆਪਾਂ ਨੇ ਥੋੜ੍ਹਾ ਪਾਇਆ, ਇਹਦੇ ਨਾਲ ਵੀ ਅਚਾਰ ਆ ਜਿਹੜਾ ਉਹ ਖਰਾਬ ਨਹੀਂ ਹੁੰਦਾ ਗਾ।
ਇਸ ਤਰ੍ਹਾਂ ਜੀ ਤੁਸੀਂ ਮਿਕਸ ਕਰਦੇ ਹੋਏ ਪਾਈ ਚੱਲੋ ਅਚਾਰ ਨੂੰ ਤੇ ਆਪਾਂ ਸਾਰਾ ਇਸ ਤਰ੍ਹਾਂ ਹੀ ਪਾ ਦਾਂਗੇ। ਇੱਕ ਇਹ ਗੱਲ ਵੀ ਹੈ, ਜਦੋਂ ਤੁਸੀਂ ਅਚਾਰ ਇਸ ਕਰਕੇ ਵੀ ਖਰਾਬ ਹੋ ਜਾਂਦਾ, ਜਦੋਂ ਤੁਸੀਂ ਅਚਾਰ ਪਾਉਣੇ ਹੋਗੇ, ਆਪਣਾ ਅਚਾਰ ਬਣ ਜਾਂਦਾ ਗਾ, ਉਦੋਂ ਬਾਅਦ ਜੀ ਅਚਾਰ 'ਚ ਕਦੇ ਵੀ ਤੁਸੀਂ ਗਿੱਲੇ ਹੱਥ ਨਾ ਪਾਓ। ਹੱਥ ਹਮੇਸ਼ਾ ਆਪਣੇ ਸੁੱਕੇ ਹੋਣੇ ਚਾਹੀਦੇ ਤੇ ਅਚਾਰ ਜਿਹੜਾ ਕੜਛੀ ਜਾਂ ਚਮਚ ਵਗੈਰਾ ਨਾਲ ਕੱਢੋ ਤੇ ਇੱਕ ਛੋਟੀ ਡੱਬੀ ਦੇ ਵਿੱਚ ਕੱਢ ਕੇ ਰੱਖੋ 5-4 ਦਿਨਾਂ ਦਾ, ਫੇਰ ਕੱਢ ਲਓ। ਤੇ ਇੱਕ ਆਪਣਾ ਮਤਲਬ ਜਿਹੜਾ ਅਚਾਰ ਖਰਾਬ ਹੋਣ ਦਾ ਇਹ ਵੀ ਕਾਰਨ ਬਣ ਜਾਂਦਾ ਜੀ, ਆਪਾਂ ਜਿਹੜਾ ਅਚਾਰ ਆ ਉਹ ਆਪਣੀ ਜਿਹੜੀ ਆਟੇ ਵਾਲੀਆਂ ਡਰੰਮੀਆਂ ਹੁੰਦੀਆਂ ਨੇ, ਤੁਸੀਂ ਢੋਲੀ ਜਾਂ ਡਰੰਮੀ ਜੋ ਵੀ ਕਹਿੰਦੇ ਹੋ ਜੀ, ਉਹਦੇ ਕੋਲੇ ਅਚਾਰ ਕਦੇ ਨਾ ਰੱਖੋ। ਦੂਸਰਾ, ਆਪਾਂ ਅਚਾਰ ਨੂੰ ਕਦੇ ਧੁੱਪ ਨਹੀਂ ਲਵਾਈ ਜੀ, ਧੁੱਪ ਲਵਾਉਣ ਦੀ ਕੋਈ ਲੋੜ ਨਹੀਂ ਹੁੰਦੀ, ਸਾਡਾ ਅਚਾਰ ਕਦੇ ਖਰਾਬ ਨਹੀਂ ਹੋਇਆ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਪਾਇਓ। ਇਸੇ ਤਰ੍ਹਾਂ ਜੀ ਆਪਾਂ ਦੁਬਾਰਾ ਫੇਰ ਪਾ ਲਿਆ ਅਚਾਰ, ਉਸੇ ਤਰ੍ਹਾਂ ਸਟਾਰਟ ਕਰਤਾ ਜੀ ਪਾਉਣਾ। ਤੇ ਆਪਾਂ ਥੋੜ੍ਹਾ ਥੋੜ੍ਹਾ ਵੀ ਜਿੱਦਾਂ ਆਪਣੇ ਕੋਲ ਸਾਰਾ ਮਸਾਲਾ, ਮਸਾਲਾ ਵੀ ਪਾ ਦਾਂਗੇ ਤੇ ਫਾੜੀਆਂ ਨੂੰ ਵੀ ਲੱਗ ਜੂਗਾ। ਇਸੇ ਤਰ੍ਹਾਂ ਜੀ ਥੋੜ੍ਹਾ ਥੋੜ੍ਹਾ ਨਮਕ ਤੇ ਆਪਣੀ ਜੱਜਮੈਂਟ ਦੇ ਅਕੋਰਡਿੰਗ ਜੀ ਮਿਕਸ ਕਰ ਕਰਕੇ ਜੀ ਆਪਾਂ ਪਾਉਣਾ ਇਹ ਸਾਰਾ ਹੀ ਹੈਗਾ। ਉਸੇ ਤਰ੍ਹਾਂ ਹੀ ਪਾਈ ਚੱਲਾਂਗੇ। ਥੋੜ੍ਹਾ ਜਿਹਾ ਬਸ ਤੇਲ ਪਾ ਲਿਆ ਕਰੋ ਜੀ, ਤਾਂ ਜ਼ਿਆਦਾ ਨਹੀਂ ਪਾਉਣਾ। ਤੇ ਤੇਲ ਆਪਾਂ 2-3 ਦਿਨ ਬਾਅਦ ਜੀ ਫਿਰ ਮਤਲਬ ਕਿ 2 ਗਲਾਸ ਤੇਲ ਦੇ ਪਾ ਦਾਂਗੇ। ਤੇ ਜੇ ਤੁਹਾਨੂੰ ਘੱਟ ਵੱਧ ਲੱਗੇ ਤੁਸੀਂ ਫੇਰ ਪਾ ਦੇਣਾ, ਪਰ ਢੋਲੀ ਨੂੰ ਜੀ ਥੋੜ੍ਹੇ ਦਿਨਾਂ ਤੋਂ, 2 ਦਿਨਾਂ ਤੋਂ ਬਾਅਦ ਆਪਾਂ ਨੂੰ ਹਿਲਾਉਂਦੇ ਰਹੋ। ਤੇ ਇੱਕ ਢੋਲੀ ਨੂੰ ਜਦੋਂ ਆਪਾਂ ਬੰਦ ਕਰਨਾ ਗਾ ਜੀ, ਉਹਦੇ ਉੱਪਰ ਨਾ ਲਿਫਾਫਾ ਲਾ ਕੇ ਬੰਦ ਕਰੋ ਤਾਂ ਕਿ ਕਿਸੇ ਤਰ੍ਹਾਂ ਦੀ ਹਵਾ ਜਿਹੜੀ ਉਹ ਵਿੱਚ ਨਾ ਪਵੇ। ਇਸ ਨਾਲ ਵੀ ਅਚਾਰ ਖਰਾਬ ਹੋ ਜਾਂਦਾ ਗਾ। ਤੇ ਇਸ ਤਰੀਕੇ ਨਾਲ ਇੱਕ ਵਾਰ ਤੁਸੀਂ ਜ਼ਰੂਰ ਪਾ ਕੇ ਵੇਖੋ ਜੀ, ਅਚਾਰ ਕਦੇ ਖਰਾਬ ਨਹੀਂ ਹੁੰਦਾ। ਇਸੇ ਤਰ੍ਹਾਂ ਜੀ ਲਓ ਜੀ, ਆਪਾਂ ਦੁਬਾਰੇ ਫੇਰ ਇਹ ਮਿਕਸ ਕਰਕੇ ਇਹਦੇ ਵਿੱਚ ਪਾਵਾਂਗੇ ਤੇ ਜਿਹੜਾ ਆਪਣਾ ਰਹਿ ਗਿਆ ਉਹਨੂੰ ਫੇਰ ਆਪਾਂ ਦੁਬਾਰਾ ਮਿਕਸ ਕਰ ਲਾਂਗੇ ਜੀ। ਇਸ ਤਰ੍ਹਾਂ ਅਚਾਰ ਆਪਾਂ ਨੇ ਪਾ ਦਿੱਤਾ ਜੀ। ਤੇ ਆਪਾਂ ਨੇ 5 ਕਿਲੋ ਹੀ ਅਚਾਰ ਪਾਇਆ ਗਾ, ਤੁਸੀਂ 10 ਕਿਲੋ ਪਾਉਣਾ ਗਾ, 15 ਕਿਲੋ ਪਾਉਣਾ, ਇਸ ਮੈਜਰਮੈਂਟ ਨਾਲ ਪਾਇਓ। ਤੇ ਬਿਲਕੁਲ ਵੀ ਜ਼ਿਆਦਾ ਨਮਕ ਨਹੀਂ ਹੁੰਦਾ, ਕੁਛ ਮਸਾਲਾ ਉਹ ਨਹੀਂ ਲੱਗਦਾ ਤੇ ਸੁੱਕਾ ਸੁੱਕਾ ਅਚਾਰ ਬਣੂਗਾ। ਤੇ ਤੇਲ ਆਪਾਂ ਨੇ 2-3 ਦਿਨਾਂ ਬਾਅਦ ਪਾਉਣਾ ਗਾ। ਤੁਹਾਨੂੰ ਅਸੀਂ ਮਤਲਬ ਕਿ ਬਾਅਦ ਵਿੱਚ ਇੱਕ ਫੋਟੋ ਮਤਲਬ ਲਾ ਦਾਂਗੇ ਜੀ, ਜਿਹੜਾ ਆਪਾਂ ਅਚਾਰ, ਸਾਨੂੰ ਅਚਾਰ ਪਾਏ ਨੂੰ ਅੱਜ 15 ਦਿਨਾਂ ਦੀ ਫੋਟੋ ਲਾਵਾਂਗੇ ਜੀ, ਹੋ ਗਏ, ਤੇ ਵੀਡੀਓ ਆਪਾਂ ਲੇਟ ਪਾ ਰਹੇ ਆਂਗੇ। ਤੇ ਇਸੇ ਤਰ੍ਹਾਂ ਜੀ ਆਪਾਂ ਜਿਹੜਾ ਰਹਿ ਗਿਆ ਇਹਨੂੰ ਵੀ ਮਿਕਸ ਕਰ ਲੈਂਦੇ ਆਂਗੇ। ਤੇ ਜਿਹੜਾ ਮਸਾਲਾ ਆਪਾਂ ਉਹ ਲਾ ਕੇ ਚੰਗੀ ਤਰ੍ਹਾਂ ਇਹਨੂੰ ਵੀ ਮਿਕਸ ਕਰਕੇ ਪਾ ਦਾਂਗੇ ਤੇ ਉੱਪਰ ਇੱਕ ਥੋੜ੍ਹਾ ਜਿਹਾ ਗੁੜ ਆਪਾਂ ਹੋਰ ਪਾ ਦਾਂਗੇ। ਤੇ ਗੁੜ ਦੇ ਨਾਲ ਵੀ ਅਚਾਰ ਹੈ ਖਰਾਬ ਨਹੀਂ ਹੁੰਦਾ ਗਾ। ਤੇ ਮੇਰੇ ਪੇਕੇ ਪਿੰਡ ਇਸੇ ਤਰ੍ਹਾਂ ਪਾਇਆ ਜਾਂਦਾ ਵੀ ਮੈਂ ਵੀ ਇਸ ਤਰ੍ਹਾਂ ਹੀ ਪਾਉਣੀ ਹੈਗੀ। ਸਾਡਾ ਅਚਾਰ ਕਦੇ ਖਰਾਬ ਨਹੀਂ ਹੋਇਆ ਜੀ। ਤੇ ਇੱਕ ਵਾਰੀ ਪਾ ਕੇ ਦੇਖੋ, ਬਿਲਕੁਲ ਸੌਖਾ ਜਿਹਾ ਤਰੀਕਾ ਗਾ। ਬਸ ਜੀ ਫਾੜੀਆਂ ਨੂੰ ਤੁਸੀਂ ਜੇ ਨਹੀਂ ਉਹ ਕਰਨਾ ਤਾਂ ਅੰਬ ਕੱਟਣ ਤੋਂ ਪਹਿਲਾਂ ਹੀ ਇੱਕ ਵਾਰੀ ਅੰਬਾਂ ਨੂੰ ਧੋ ਕੇ ਚੰਗੀ ਤਰ੍ਹਾਂ ਬਸ ਕਟਵਾ ਲਓ, ਫਿਰ ਉਹਨਾਂ ਨੂੰ ਸਿੱਧਾ ਹੀ ਆਪਾਂ ਨਮਕ ਦੇ ਵਿੱਚ ਪਾ ਸਕਦੇ ਹੈਗੇ ਤੇ ਦੁਬਾਰਾ ਧੋਣ ਦੀ ਲੋੜ ਨਹੀਂ, ਕਿਉਂਕਿ ਐਂ ਹੁੰਦਾ ਕਈ ਵਾਰ ਮਿੱਟੀ ਵਗੈਰਾ ਲੱਗੀ ਹੁੰਦੀ ਹੈ, ਇੱਕ ਵਾਰੀ ਸਾਫ਼ ਹੋ ਜਾਂਦਾ ਗਾ। ਆਪਾਂ ਨੇ ਬਾਅਦ ਵਿੱਚ ਧੋ ਕੇ ਸੁਕਾ ਕੇ ਫਿਰ ਲੂਣ ਦੇ ਵਿੱਚ ਪਾਇਆ ਸੀ, ਇਕੱਲੇ ਲੂਣ 'ਚ। ਤੁਸੀਂ ਪਹਿਲਾਂ ਵੀ ਮਤਲਬ ਕਿ ਸਾਬਤ ਅੰਬਾਂ ਨੂੰ ਧੋ ਕੇ ਤੇ ਧੋ ਕੇ ਚੰਗੀ ਤਰ੍ਹਾਂ ਇੱਕਦਮ ਹੀ ਬਸ ਉਦੋਂ ਬਾਅਦ ਤੁਸੀਂ ਲੂਣ ਦੇ ਵਿੱਚ ਪਾ ਸਕਦੇ ਹੋਗੇ। ਇਹ ਇੱਕੋ ਹੀ ਗੱਲ ਹੈ ਜੀ, ਆਪਾਂ ਨੇ ਬਾਅਦ ਵਿੱਚ, ਕਿਉਂਕਿ ਆਪਾਂ ਬਾਜ਼ਾਰ ਤੋਂ ਇੱਦਾਂ ਹੀ ਕੱਟੇ ਹੋਏ ਲੈ ਕੇ ਆਏ ਸੀ।
ਤੇ ਤੁਸੀਂ ਜੇਕਰ ਜਿਵੇਂ ਪਿੰਡਾਂ ਦੇ ਵਿੱਚ ਆਉਂਦੇ ਹੈਗੇ ਨਾ, ਉਹਨਾਂ ਤੋਂ ਲੈਂਦੇ ਹੋ ਤੇ ਪਹਿਲਾਂ ਧੋ ਕੇ ਵੀ ਕਟਵਾ ਕੇ ਤੇ ਲੂਣ ਦੇ ਵਿੱਚ ਪਾ ਸਕਦੇ ਹੋ। ਬਹੁਤ ਸੌਖਾ ਜਿਹਾ ਤਰੀਕਾ ਗਾ। ਇਸ ਤਰ੍ਹਾਂ ਪਾਓ, ਖਾਓ ਤੇ ਇੰਜੋਏ ਕਰੋ। ਇੱਕ ਵਾਰ ਜ਼ਰੂਰ ਪਾ ਕੇ ਵੇਖਿਓ ਜੀ, ਅਚਾਰ ਕਦੇ ਖਰਾਬ ਨਹੀਂ ਹੁੰਦਾ। ਤੇ ਇੱਕ ਆਪਾਂ ਤੁਹਾਨੂੰ ਮਤਲਬ ਕਿ ਇਹ ਤਰੀਕਾ ਦੱਸਤਾ, ਵੈਸੇ ਤਾਂ ਇਸ ਚਲੋ ਸਾਰਿਆਂ ਦਾ ਤਰੀਕਾ ਅਲੱਗ-ਅਲੱਗ ਹੁੰਦਾ ਅਚਾਰ ਪਾਉਣ ਦਾ। ਤੇ ਪਾਓ ਇਸ ਤਰ੍ਹਾਂ ਅਚਾਰ ਤੁਸੀਂ। ਤੇ ਆਪਾਂ ਇਹ ਤੋਂ ਬਾਅਦ ਜੀ ਚੰਗੀ ਤਰ੍ਹਾਂ ਇੱਕ ਵਾਰੀ ਢੱਕਣ ਇਸੇ ਤਰ੍ਹਾਂ ਬੰਦ ਕਰ ਦਾਂਗੇ। ਪਰ ਜਦੋਂ ਆਪਾਂ 2 ਦਿਨਾਂ ਬਾਅਦ ਇਹਦੇ ਵਿੱਚ ਤੇਲ ਪਾਵਾਂਗੇ, ਉਦੋਂ ਬਾਅਦ ਜੀ ਇਹਦੇ ਉੱਤੇ ਆਪਾਂ ਇੱਕ ਲਿਫਾਫਾ ਜਿਹੜਾ ਹੁੰਦਾ ਗਾ, ਜਿੱਦਾਂ ਆਪਾਂ ਸਬਜ਼ੀ ਵਗੈਰਾ ਲੈ ਕੇ ਆਉਂਦੇ, ਇੱਦਾਂ ਦੇ ਲਿਫਾਫੇ ਹੁੰਦੇ ਆ ਜਿਹੜੇ, ਉਹਨੂੰ ਉੱਪਰ ਲਾ ਕੇ ਚੰਗੀ ਤਰ੍ਹਾਂ ਫਿਰ ਢੱਕਣ ਨੂੰ ਬੰਦ ਕਰਨਾ ਗਾ, ਤਾਂ ਕਿ ਹਵਾ ਨਾ ਪਵੇ ਜੀ। ਉਂਝ ਹੀ ਇਸ ਤਰ੍ਹਾਂ ਹੀ ਬੰਦ ਢੱਕਣ ਸਮੇਤ ਹੀ ਆਪਾਂ ਨੇ ਢੋਲੀ ਨੂੰ ਹਿਲਾ ਦਿਆ ਕਰਨਾ ਇੱਕ ਦੋ ਦਿਨਾਂ ਬਾਅਦ, ਤੇ ਤਾਂ ਕਿ ਚੰਗੀ ਤਰ੍ਹਾਂ ਸਾਰੀਆਂ ਫਾੜੀਆਂ ਨੂੰ ਵਾਰ-ਵਾਰ ਤੇਲ ਵੀ ਲੱਗੇ, ਜਦੋਂ ਉੱਪਰ ਨੀਚੇ ਹੋਣਗੀਆਂ ਤੇ ਮਸਾਲੇ ਵੀ ਲੱਗ ਜਾਣਗੇ। ਲਓ ਜੀ, ਆਪਾਂ ਨੇ ਕਰਤਾ ਢੱਕਣ ਬੰਦ ਤੇ ਆਪਣਾ ਅਚਾਰ ਗਿਆ ਹੋ ਤਿਆਰ। ਤੇ ਧੰਨਵਾਦ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ। Thanks for.